ਪਾਠ ਤੇਈ, ਨਵਾਂ ਮਿੱਤਰ।
ਨੂਰ ਦਿੱਲੀ ਸ਼ਹਿਰ ਵਿੱਚ ਰਹਿੰਦਾ ਸੀ। ਇੱਕ ਵਾਰ ਉਹ ਛੁੱਟੀਆਂ ਮਨਾਉਣ ਲਈ ਆਪਣੀ ਨਾਨੀ ਮਾਂ ਦੇ ਪਿੰਡ ਗਿਆ। ਪਿੰਡ ਦੇ ਹਿਸਾਬ ਨਾਲ ਉਸ ਦੇ ਕੱਪੜੇ, ਬੂਟ, ਘੜੀ ਅਤੇ ਰਹਿਣ-ਸਹਿਣ ਕਾਫ਼ੀ ਵਧੀਆ ਸੀ। ਪਿੰਡ ਵਿੱਚ ਉਸ ਦਾ ਕੋਈ ਮਿੱਤਰ ਨਾ ਹੋਣ ਕਰਕੇ ਉਹ ਸਾਰਾ ਦਿਨ ਫੋਨ 'ਤੇ ਖੇਡਾਂ ਖੇਡਦਾ ਰਹਿੰਦਾ। ਉਸ ਪਿੰਡ ਦੇ ਮੁੰਡੇ ਆਪਸ ਵਿੱਚ ਮਿਲ ਕੇ ਮਿੱਟੀ ਵਿੱਚ ਨੰਗੇ ਪੈਰੀਂ ਖੇਡਦੇ। ਮਿੱਟੀ ਵਿੱਚ ਖੇਡਦੇ-ਖੇਡਦੇ ਪਿੰਡ ਦੇ ਮੁੰਡਿਆਂ ਨੇ ਇੱਕ ਦਿਨ ਨੂਰ ਨੂੰ ਦੇਖਿਆ। ਉਹਨਾਂ ਨੇ ਨੂਰ ਨੂੰ ਬੁਲਾਇਆ ਅਤੇ ਉਸ ਨਾਲ ਗੱਲਬਾਤ ਕੀਤੀ। ਨੂਰ ਵੀ ਇਹਨਾਂ ਮੁੰਡਿਆਂ ਦਾ ਮਿੱਤਰ ਬਣ ਗਿਆ। ਹੁਣ ਨੂਰ ਫੋਨ ਛੱਡ ਕੇ ਪਿੰਡ ਦੇ ਮੁੰਡਿਆਂ ਨਾਲ ਮਿੱਟੀ ਵਿੱਚ ਖੇਡਦਾ। ਨੂਰ ਪਰ ਆਪਣੇ ਕੱਪੜਿਆਂ ਜਾਂ ਬੂਟਾਂ 'ਤੇ ਮਿੱਟੀ ਨਾ ਪੈਣ ਦਿੰਦਾ। ਪਿੰਡ ਦੇ ਮੁੰਡੇ ਨੂਰ ਦੀ ਇਸ ਗੱਲ ਤੋਂ ਬਹੁਤ ਪ੍ਰਭਾਵਿਤ ਹੋਏ। ਅੱਗੇ ਤੋਂ ਉਹ ਵੀ ਬੂਟ ਪਾ ਕੇ ਖੇਡਦੇ ਅਤੇ ਆਪਣੇ ਕੱਪੜੇ ਗੰਦੇ ਨਾ ਹੋਣ ਦਿੰਦੇ। ਸਿੱਖਿਆ: ਹਰ ਨਵੇਂ ਮਿੱਤਰ ਪਾਸੋਂ ਅਸੀਂ ਕੁਝ ਨਵਾਂ ਅਤੇ ਚੰਗਾ ਸਿੱਖ ਸਕਦੇ ਹਾਂ।